ਸ਼ਲੋਕ ਸਤਪੁਰਖ ਜਿਨ ਜਾਣਿਆ,
ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਤਿਗੁਰੂ ਕੈਸੇ ਹੈ, ਸਿੱਖਾਂ ਨੂੰ ਪੁੱਛਿਆ ਤਾਂ ਮਹਾਰਾਜ ਸਾਹਿਬ ਕਹਿੰਦੇ ਸਤਿਗੁਰੂ ਰਾਮਦਾਸ ਸਾਹਿਬ ਜੀ ਇਹੋ ਜਿਹੇ ਸਾਡੇ ਸਤਿਗੁਰੂ ਹਨ, ਸੁਣੋ,
ਸਤਪੁਰਖ ਜਿਨ ਜਾਣਿਆ,
ਜਿਨ੍ਹਾਂ ਸਤਿਗੁਰੂ ਰਾਮਦਾਸ ਦੁਆਰਾ ਅਸੀਂ ਸਤਿਪੁਰਖ ਅਕਾਲ ਪੁਰਖ ਨੂੰ ਭਾਈ ਜਾਣਿਆ ਹੈ।
ਸਤਿਗੁਰ ਤਿਸ ਕਾ ਨਾਉ,
ਉਹਨਾਂ ਦਾ ਨਾਮ ਗੁਰੂ ਅਮਰਦਾਸ ਸਾਹਿਬ ਨੂੰ ਗੁਰਤਾ ਦੇ ਮਾਲਕ ਬਣਾ ਕੇ ਸਤਿਗੁਰੂ ਰਾਮਦਾਸ ਸਾਹਿਬ ਉਹਨਾਂ ਦਾ ਨਾਮ ਰੱਖਿਆ ਹੈ।
ਤਿਸ ਕੈ ਸੰਗ ਸਿੱਖ ਉਧਰੈ,
ਤੇ ਸ੍ਰੀ ਗੁਰੂ ਰਾਮਦਾਸ ਸਾਹਿਬ ਦੀ ਸੰਗਤ ਕਰਕੇ ਸਿੱਖਾਂ ਦਾ ਆਧਾਰ ਹੁੰਦਾ ਹੈ।
ਨਾਨਕ ਹਰ ਗੁਣ ਗਾਉ।
ਸਤਿਗੁਰੂ ਜੀ ਕਹਿੰਦੇ ਜੋ ਹਰੀ ਦੇ ਗੁਣਾਂ ਨੂੰ ਗੁਰਾਂ ਦੁਆਰਾ ਗਾਉਂਦੇ ਹਨ। ਸਤਿਪੁਰਖ ਜਿਨ ਜਾਣਿਆ, ਸਤਿਪੁਰਖ ਨੂੰ ਜਿਸ ਕਿਸੇ ਨੂੰ ਜਾਣਿਆ ਸਾਧ ਸੰਗਤ ਜੀ, ਉਹ ਹੀ ਗੁਰਾਂ ਦੁਆਰਾ ਜਾਣਿਆ ਨਾ, ਆਪੋ ਤਾਂ ਕਿਸੇ ਨੂੰ ਜਾਣਿਆ ਹੀ ਨਹੀਂ। ਸੋ ਸਤ ਸਰੂਪ ਜੋ ਪੂਰਨ ਪਰਮੇਸ਼ਰ ਹੈ, ਉਸ ਨੂੰ ਜਿਸ ਜਿਸ ਦੁਆਰਾ ਜਾਣਿਆ ਹੈ ਉਹ ਸਤਿਗੁਰੂ ਹੈ। ਸਤਿਗੁਰੂ ਨਾਨਕ ਦੇਵ ਗੁਰਾਂ ਗੁਰ ਹੋਇਆ, ਆਪ ਸਤਿਗੁਰੂ ਸੱਚੇ ਪਾਤਸ਼ਾਹ ਸਤਿ ਕਾਲਵਾਦ ਰੂਪ ਗੁਰੂ ਪੂਜਨੀਕ ਹਨ।
ਸਤਿਗੁਰ ਤਿਸ ਕਾ ਨਾਉ,
ਉਹਨਾਂ ਦਾ ਨਾਮ ਸਤਿਗੁਰੂ ਹੈ ਨਾ, ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ ਮਨ ਕੀ ਦੁਬਿਧਾ ਬਿਨਸ ਜਾ ਹਰ ਪਰਮ ਪਦ ਲਹੀਐ।
ਤਿਸ ਕੈ ਸੰਗ ਸਿੱਖ ਉਧਰੈ,
ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹਿ ਤਾਰੈ। ਤਿੰਨਾਂ ਦੀ ਸੰਗਤ ਕਰਕੇ ਸਿੱਖ ਦਾ ਉਧਾਰ ਹੋ ਜਾਂਦਾ ਹੈ।
ਨਾਨਕ ਹਰ ਗੁਣ ਗਾਉ।
ਸਤਿਗੁਰੂ ਜੀ ਕਹਿੰਦੇ ਹਰੀ ਦੇ ਗੁਣਾਂ ਨੂੰ ਗਾ ਕੇ ਜੋ ਸਤਿਗੁਰੂ ਸਿੱਖ ਨੂੰ ਦੱਸਦੇ ਹੈ, ਉਹ ਸਿੱਖ ਗੁਰਾਂ ਨੂੰ ਹਰੀ ਦੁਆਰਾ ਹਰੀ ਦੇ ਗੁਣਾਂ ਨੂੰ ਗਾਉਂਦਾ ਹੈ, ਉਹ ਸਿੱਖ ਦਾ ਉਧਾਰ ਹੋ ਜਾਂਦਾ, ਮੁਕਤ ਹੋ ਜਾਂਦਾ। ਇਹ ਸਤਿਗੁਰੂ ਦੇ ਲੱਛਣ ਕੀਤੇ ਆ ਮਹਾਰਾਜ, ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ ਰੂਪ ਕਰਕੇ। ਐਸੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਗੁਰ ਪਰਮੇਸ਼ਰ ਏਕ ਸਭ ਮਹਿ ਰਿਹਾ ਸਮਾਏ ਹਨ।
ਨਾਨਕ ਹਰ ਗੁਣ ਗਾਉ।
ਹਰੀ ਦੇ ਗੁਣਾਂ ਨੂੰ ਜੋ ਸਿੱਖ ਗਾਉਂਦਾ ਗੁਰੂ ਸਾਹਿਬ ਫਰਮਾਉਂਦੇ ਹਨ।
ਅਸ਼ਟਪਦੀ ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ,
ਫੇਰ ਸਤਿਗੁਰਾਂ ਦੇ ਲੱਖਣ ਕਰਦੇ ਹਨ, ਕਹਿੰਦੇ ਨੇ ਸਤਿਗੁਰੂ ਸਾਹਿਬ ਇਹੋ ਜਿਹੇ ਹੈ ਜੋ ਆਪਦੇ ਸਿੱਖਾਂ ਦੇ ਪ੍ਰਤੀ ਤਾਈ ਪਾਲਣਾ ਕਰਦੇ ਹੈ, ਬ੍ਰਹਮ ਗਿਆਨ ਦੀ ਬਖਸ਼ਿਸ਼ ਦੇ ਕਰਕੇ।
ਸੇਵਕ ਕੋ ਗੁਰ ਸਦਾ ਦਇਆਲ,
ਫੇਰ ਸਤਿਗੁਰੂ ਸਾਹਿਬ ਜੀ ਸੇਵਕ ਨੂੰ ਸਦਾ ਦਿਆਲਤਾ ਦਾ ਘਰ ਹਨ।
ਸਿੱਖ ਕੀ ਗੁਰ ਦੁਰਮਤ ਮਲ ਹਿਰੈ,
ਮੇਰੇ ਸਤਿਗੁਰੂ ਜੀ ਇਹੋ ਜਿਹੇ ਸਿੱਖ ਦੀ ਖੋਟੀ ਮੱਤ ਵਾਲੀ ਜਿਹੜੀ ਮੈਲ ਅੰਦਰ ਪਈ ਹੋਈ ਉਹ ਸਾਰੀ ਨੂੰ ਮੇਟ ਦਿੰਦੇ। ਜਿਵੇਂ ਜੋਗਾ ਸਿੰਘ ਮਾਨ ਹੋ ਗਿਆ ਸੀ, ਪਹਿਰੇਦਾਰ ਬਣ ਕੇ ਹੁਸ਼ਿਆਰਪੁਰ 'ਚ ਉਹਦੀ ਮੈਲ ਮੇਟ ਕੇ ਸੁੱਧ ਕਰਕੇ ਆਪਦੇ ਚਰਨਾਂ ਨਾਲ ਮੇਲਿਆ। ਇਸ ਪ੍ਰਕਾਰ ਖੋਟੀ ਮੱਤ ਦੀ ਮੈਲ ਵੀ ਮੇਟ ਦਿੰਦੇ ਹਨ।
ਗੁਰ ਬਚਨੀ ਹਰ ਨਾਮ ਉਚਰੈ,
ਅਤੇ ਗੁਰਸਿੱਖ ਉਹ ਹੈ ਜਿਹੜਾ ਗੁਰੂ ਸਾਹਿਬ ਦੇ ਬਚਨਾਂ ਦੁਆਰਾ ਪਰਮੇਸ਼ਰ ਦੇ ਨਾਮ ਦਾ ਉਚਾਰਨ ਕਰਦਾ ਹੈ।
ਸਤਿਗੁਰ ਸਿੱਖ ਕੇ
ਸਿੱਖ ਨੂੰ ਚਾਹੀਦਾ ਗੁਰੂ ਸਾਹਿਬ ਦੇ ਬਚਨਾਂ ਦੁਆਰਾ ਪਰਮੇਸ਼ਰ ਦਾ ਨਾਮ ਉਚਾਰੇ।
ਸਤਿਗੁਰ ਸਿੱਖ ਕੇ ਬੰਧਨ ਕਾਟੈ।
ਸਤਿਗੁਰੂ ਸਾਹਿਬ ਤਾਂ ਸਿੱਖ ਦੇ ਭਾਈ ਜੰਮਣ ਮਰਨ ਦੇ ਬੰਧਨ ਕੱਟ ਦਿੰਦੇ ਹਨ।
ਗੁਰ ਕਾ ਸਿੱਖ ਵਿਕਾਰ ਤੇ ਹਟੈ।
ਗੁਰੂ ਦੇ ਸਿੱਖ ਨੂੰ ਚਾਹੀਦਾ ਵਿਕਾਰਾਂ ਵੱਲੋਂ ਹਟ ਜਾਵੇ, ਗੁਰੂ ਸਾਹਿਬ ਦੇ ਉਪਦੇਸ਼ ਨੂੰ ਕਮਾਵੇ। ਕਈ ਸਵਾਲ ਕਰਦੇ ਆ ਕਿ ਗੁਰੂ ਕਾ ਸਿੱਖ ਜੇ ਵਿਕਾਰਾਂ ਤੋਂ ਆਪ ਹਟ ਗਿਆ, ਬੰਧਨ ਤਾਂ ਉਹਦੇ ਵਿਕਾਰਾਂ ਦੇ ਸੀ, ਉਹ ਆਪੇ ਹੀ ਕੱਟੇ ਗਏ। ਇਹ ਭਈ ਵਿਕਾਰਾਂ ਤੋਂ ਵੀ ਕਿਹੜਾ ਆਪ ਹਟਿਆ ਜਾਂਦਾ ਹੈ। ਸੋ ਸਤਿਗੁਰੂ ਮਹਾਰਾਜ ਸਾਹਿਬ ਜੀ ਸਿੱਖ ਦੇ ਬੰਧਨ ਵੀ ਕੱਟ ਦਿੰਦੇ ਹੈ ਤੇ ਵਿਕਾਰਾਂ ਤੋਂ ਵੀ ਹਟਾ ਦਿੰਦੇ ਆ। ਸੱਚੇ ਪਾਤਸ਼ਾਹ ਵਿਕਾਰਾਂ ਤੋਂ ਮਨੇ ਕਰਨ ਵਾਲੇ ਗੁਰੂ ਸਾਹਿਬ ਹੀ ਹਨ। ਜੇ ਮਹਾਰਾਜ ਸਾਹਿਬ ਭਾਈ ਜੋਗਾ ਸਿੰਘ ਨੂੰ ਨਾ ਹਟਾਉਂਦੇ ਤੇ ਸੱਚੇ ਪਾਤਸ਼ਾਹ ਕਿਰਪਾ ਕਰਕੇ ਹੁਸ਼ਿਆਰਪੁਰ 'ਚ ਬੇਸਵਾ ਦੇ ਬੂਹੇ ਚੌਂਕੀਦਾਰ ਬਣ ਕੇ ਪਹਿਰਾ ਨਾ ਦਿੰਦੇ ਤੇ ਸਿੱਖ ਦਾ ਜੀਵਨ ਗਲ ਗਿਆ ਸੀ। ਇਸ ਕਰਕੇ ਵਿਕਾਰਾਂ ਤੋਂ ਹਟਾਉਣ ਵਾਲੇ ਵੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਸਿੱਖ ਨੂੰ, ਅਤੇ ਬੰਧਨ ਵੀ ਜੰਮਣ ਮਰਨ ਦੇ ਗੁਰੂ ਸਾਹਿਬ ਕੱਟਣ ਵਾਲੇ ਹਨ। ਇਹੋ ਜਿਹੇ ਸਤਿਗੁਰੂ ਸਮਰੱਥ ਹਨ, ਸਿੱਖ ਦੇ ਬੰਧਨਾਂ ਨੂੰ ਕੱਟ ਦਿੰਦੇ ਆ। ਜਿਵੇਂ ਜਨਵਾਸੇ ਦੇ ਜਿਹੜੇ ਰਾਜੇ ਸਨ ਬਾਲੇ ਰਾਅ ਤੇ ਰੁਸਤਮ ਰਾਅ, ਉਹਨਾਂ ਦੀ ਬੇੜੀਆਂ ਕੱਢ ਕੇ ਸਤਾਰੇ ਦੇ ਕਿਲੇ ਚੋਂ ਕੱਢ ਕੇ ਗੁਰੂ ਕਲਗੀਧਰ ਜੀ ਨੇ ਉਹਨਾਂ ਨੂੰ ਸੁਤੰਤਰ ਕਰ ਦਿੱਤਾ ਸੀ, ਰਾਜ ਬਖਸ਼ ਦਿੱਤਾ ਸੀ। ਇਉਂ ਗੁਰੂ ਸਾਹਿਬ ਜੰਮਣ ਮਰਨ ਦੇ ਬੰਧਨ ਵੀ ਸਿੱਖਾਂ ਦੇ ਕੱਟਦੇ ਹੈ। ਅਤੇ ਗੁਰੂ ਕਾ ਸਿੱਖ ਜਿਹੜਾ ਹੈ ਉਹ ਵਿਕਾਰਾਂ 'ਚ ਨਾ ਪਵੇ, ਗੁਰੂ ਸਾਹਿਬ ਦੀ ਆਗਿਆ ਚੱਲੇ, ਵਿਕਾਰਾਂ ਤੋਂ ਵੀ ਹਟ ਜਾਣਾ ਚਾਹੀਦਾ ਸਿੱਖ ਦੇ ਤਾਈਂ। ਸਿੱਖ ਕੀ ਤੇ ਵਿਕਾਰ ਕੀ, ਗੁਰੂ ਸਾਹਿਬ ਦਾ ਸਿੱਖ ਜਿਹੜਾ ਹੈ ਇਹ ਵਿਕਾਰਾਂ ਤੋਂ ਵੀ ਮਹਾਰਾਜ ਸਾਹਿਬ ਹਟਾ ਦਿੰਦੇ ਹਨ।
ਸਤਿਗੁਰ ਸਿੱਖ ਕੋ ਨਾਮ ਧਨ ਦੇ।
ਸਤਿਗੁਰੂ ਸਾਹਿਬ ਜੀ ਸਿੱਖ ਨੂੰ ਨਾਮ ਰੂਪੀ ਧਨ ਬਖਸ਼ ਦਿੰਦੇ ਹਨ।
ਗੁਰ ਕਾ ਸਿੱਖ ਵੱਡ ਭਾਗੀ ਹੈ।
ਸਤਿਗੁਰੂ ਸਾਹਿਬ ਦਾ ਸਿੱਖ ਵੱਡਿਆਂ ਭਾਗਾਂ ਵਾਲਾ ਹੈ ਭਾਈ ਹੈ।
ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ।
ਸਤਿਗੁਰੂ ਸਾਹਿਬ ਆਪਦੇ ਸਿੱਖ ਦਾ ਲੋਕ ਪਰਲੋਕ ਮਹਾਰਾਜ ਸਾਹਿਬ ਸਵਾਰ ਦਿੰਦੇ ਹਨ।
ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ।
ਸਤਿਗੁਰੂ ਸਾਹਿਬ ਜੀ ਸਤਿਗੁਰੂ ਸਿੱਖ ਦੇ ਤਾਂ ਹੀ ਆਪਣੇ ਹਿਰਦੇ ਨਾਲ ਜਿਵੇਂ ਕੂੰਜਾਂ ਬੱਚਿਆਂ ਨੂੰ ਚੇਤੇ ਰੱਖਦੀਆਂ, ਜੈਸੇ ਗਗਨ ਫਿਰੰਤੀ ਊੜਤੀ ਕੱਪਰੇ ਬਾਗੇ ਬਾਲੀ, ਉਹ ਰਾਖੈ ਚੀਤ ਪਿੱਛੇ ਵਿੱਚ ਬਚੜੇ ਨੇ ਹਿਰਦੇ ਸਾਰ ਸੰਭਾਲੀ। ਇਉਂ ਸਤਿਗੁਰੂ ਸਿੱਖਾਂ ਨੂੰ ਜਿਨ੍ਹਾਂ ਦੇ ਵਿੱਚ ਨਾਮ ਦੀ ਦਾਤ ਦਿੱਤੀ ਉਹਨੂੰ ਚੇਤੇ ਰੱਖਦੇ, ਹਰ ਵਕਤ ਲੋਕ ਪਰਲੋਕ 'ਚ ਰੱਖਿਆ ਕਰਦੇ ਹਨ।
ਗੁਰ ਕੈ ਗ੍ਰਹਿ ਸੇਵਕ ਜੋ ਰਹਿ।
ਹਿਰਦੇ ਦੇ ਨਾਲ ਉਹਨਾਂ ਸਿੱਖਾਂ ਨੂੰ ਚੇਤੇ ਕਰਦੇ ਹਨ। ਇੱਕ ਦਿਨ ਸਾਹਿਬ ਕਲਗੀਧਰ ਜੀ Simran ਕਰਦੇ ਵੇਖ ਕੇ ਭਾਈ ਦਇਆ ਸਿੰਘ ਨੇ ਕਿਹਾ, ਮਹਾਰਾਜ ਸਾਰਾ ਸੰਸਾਰ ਤੁਹਾਡਾ Simran ਕਰਦਾ ਹੈ, ਆਪ ਕਿਹਦਾ Simran ਕਰਦੇ ਹੋ? ਮਹਾਰਾਜ ਨੇ ਕਿਹਾ, ਭਾਈ ਜਿਹੜੇ ਸਿੱਖ ਸਾਨੂੰ ਚੇਤੇ ਕਰਦੇ ਹੈ। ਭਾਈ ਗੁਰਦਾਸ ਸਾਹਿਬ ਲਿਖਿਆ ਹੈ ਕਿ ਇੱਕ ਵਾਰ ਸਤਿਗੁਰ ਮੰਤਰ Simran ਮਾਤਰ, Simran ਤਾਂ ਬਾਰੰਬਾਰ ਗੁਰ ਹੇਤ ਹੈ। ਇਹ ਹਿਰਦੇ ਨਾਲ ਮਹਾਰਾਜ ਸਾਹਿਬ ਸੰਭਾਲਦੇ ਹਨ, ਯਾਦ ਕਰਦੇ ਹੈ।
ਗੁਰ ਕੈ ਗ੍ਰਹਿ ਸੇਵਕ ਜੋ ਰਹੈ।
ਜੋ ਸਤਿਗੁਰੂ ਦੇ ਘਰ ਵਿੱਚ ਸਤਸੰਗਤ ਵਿੱਚ ਗੁਰੂ ਕੇ ਸਥਾਨ ਵਿੱਚ ਸੇਵਕ ਬਣ ਕੇ ਰਹੇ, ਉਹਦੇ ਲੱਛਣ ਦੱਸਦੇ ਹਨ।
ਗੁਰ ਕੀ ਆਗਿਆ ਮਨ ਮਹਿ ਸਹੈ।
ਉਸ ਨੂੰ ਚਾਹੀਦਾ ਗੁਰੂ ਮਹਾਰਾਜ ਸਾਹਿਬ ਦੀ ਆਗਿਆ ਜਿਵੇਂ ਹੈ, ਰਹਿਤ ਰੱਖਣ ਦੀ, ਧਰਮ ਦੀ ਮਰਯਾਦਾ ਵਿੱਚ ਰਹਿਣਾ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਇਹ ਸੁਭਾਅ ਹੋਵੇ। ਕਿਉਂ ਗੁਰੂ ਸਾਹਿਬ ਦੀ ਆਗਿਆ ਜਿਵੇਂ ਸਿੱਖ ਦਾ ਜੀਵਨ ਗੁਰਮੁਖ ਨਾਮਦਾਨ ਇਸ਼ਨਾਨ, ਉਸ ਆਗਿਆ ਨੂੰ ਮਨ ਵਿੱਚ ਸਹਾਰਨਾ ਕਰੇ, ਭਾਣਾ ਮੰਨੇ।
ਆਪਸ ਕਉ ਕਰ ਕਛ ਨਾ ਜਨਾਵੈ।
ਜੇ ਉਸ ਦੀ ਵਡਿਆਈ ਹੋ ਜੇ, ਆਪ ਨਾ ਬਣ ਬੈਠੇ, ਆਪਣੇ ਆਪ ਨੂੰ ਕੁਝ ਵੀ ਕਰਕੇ ਨਾ ਜਣਾਵੇ, ਜਤਾਵੇ ਨਾ ਕਿ ਅਸੀਂ ਵੀ ਕੁਝ ਹਾਂ।
ਹਰ ਹਰ ਨਾਮ ਹਿਰਦੈ ਸਦ ਧਿਆਵੈ।
ਇਹ ਮਹਾਰਾਜ ਜੀ ਆਪਾ ਭਾਵ ਮਿਟਣੋਂ ਹਟਦਾ ਨਹੀਂ, ਇਹ ਬਣਿਆ ਹੀ ਰਹਿੰਦਾ, ਸੱਚੇ ਪਾਤਸ਼ਾਹ ਮਿਟਦਾ ਨਹੀਂ ਹੈ। ਮਹਾਰਾਜ ਕਹਿੰਦੇ ਇਹਦੇ ਮਿਟਣ ਵਾਸਤੇ ਹਰ ਵਕਤ ਪਰਮੇਸ਼ਰ ਦੇ ਨਾਮ ਨੂੰ ਹਿਰਦੇ 'ਚ ਧਿਆਨ ਨਾਲ ਧਿਆਉਣਾ ਕਰੇ।
ਮਨ ਵੇਚੈ ਸਤਿਗੁਰ ਕੈ ਪਾਸ।
ਇਹ ਸਿੱਖ ਨੂੰ ਚਾਹੀਦਾ ਆਪਣੇ ਮਨ ਨੂੰ ਗੁਰੂ ਸਾਹਿਬ ਦੇ ਚਰਨਾਂ 'ਚ ਵੇਚ ਦੇਵੇ।
ਤਿਸ ਸੇਵਕ ਕੇ ਕਾਰਜ ਰਾਸ।
ਇਸ ਪ੍ਰਕਾਰ ਮੁੱਲ ਖਰੀਦਿਆ ਗੋਲਾ ਬਣ ਜਾਵੇ, ਉਹਦੇ ਸੇਵਕ ਦੇ ਸਾਰੇ ਹੀ ਕਾਰਜ ਰਾਸ ਮਾਰਾ ਪੂਰੇ ਕਰਨੇ ਲੋਕ ਪਰਲੋਕ ਦੇ।
ਸੇਵਾ ਕਰਤ ਹੋਏ ਨਿਹਕਾਮੀ।
ਜਿਹੜਾ ਭਾਈ ਮਹਾਰਾਜ ਦੀ ਟਹਿਲ ਕਰਦਾ, ਕਾਮਨਾ ਤੋਂ ਰਹਿਤ ਪੁਰਸ਼ ਹੋ ਜਾਂਦਾ ਹੈ,
ਤਿਸ ਕਉ ਹੋਤ ਪਰਾਪਤ ਸੁਆਮੀ।
ਉਹਨੂੰ ਸੁਆਮੀ ਅਕਾਲ ਪੁਰਖ ਵਾਹਿਗੁਰੂ ਪ੍ਰਾਪਤ ਹੋ ਜਾਂਦਾ, ਮਿਲ ਜਾਂਦਾ ਹੈ।
ਆਪਣੀ ਕਿਰਪਾ ਜਿਸ ਆਪ ਕਰੇ।
ਜਿਨ੍ਹਾਂ ਦੇ ਤੇ ਮੇਰਾ ਵਾਹਿਗੁਰੂ ਆਪਣੀ ਕਿਰਪਾ ਦ੍ਰਿਸ਼ਟੀ ਆਪ ਕਰ ਦਿੰਦਾ ਹੈ,
ਨਾਨਕ ਸੋ ਸੇਵਕ ਗੁਰ ਕੀ ਮਤ ਲੇ।
ਉਹ ਮਹਾਰਾਜ ਦੇ ਸੇਵਕ ਹੈ, ਗੁਰੂ ਸਾਹਿਬ ਦੀ ਮੱਤ ਪ੍ਰਾਪਤ ਕਰਦੇ ਹਨ।